ਆਓ ਜੀ ਸਰਪੰਚ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਕੀ ਪ੍ਰੋਗਰਾਮ ਅੱਜ ਚੱਲਣ ਡਿਆ ਤੁਹਾਡੇ ਇੱਥੇ ਮਹਾਰਾਜ?
ਇਹ ਸਰਪੰਚ ਭਾਜੀ, ਗੁਰੂ ਮਹਾਰਾਜ ਦੀ ਸੰਗਤ ਚੋਲਾ ਸਾਹਿਬ ਜੋ ਸੰਗ ਦੇ ਰੂਪ ਚ ਆਉਣੀ ਹੈ।
ਹਾਂਜੀ ਹਾਂਜੀ।
ਹੁਸ਼ਿਆਰਪੁਰ ਤੋਂ ਚੱਲੀ ਹੈ।
ਹਾਂਜੀ।
ਅੱਜ ਜੋੜਾ ਸਤਰਾ ਅੱਡੇ ਵਿੱਚ ਰਾਤ ਠਹਿਰਨੀ ਹੈ।
ਅੱਛਾ ਜੀ, ਤੇ ਇੱਥੇ ਰਾਤ ਪੂਰੀ ਰੁਕਦੀ ਹੈ ਉਹ?
ਹਾਂਜੀ, ਪੂਰੀ ਰਾਤ ਇੱਥੇ ਰੁਕਦੀ ਹੈ ਸੰਗਤ ਜੀ।
ਅੱਛਾ ਜੀ।
ਤੇ ਭਰਾਵਾਂ ਦੇ ਸਹਿਯੋਗ ਤੇ ਪਰਿਵਾਰ ਦੇ ਸਹਿਯੋਗ ਨਾਲ ਅਸੀਂ ਵੀ ਜਿੰਨੇ ਜੋਗੇ ਹੈਗੇ ਆ, ਗੁਰੂ ਮਹਾਰਾਜ ਦੇ ਦਿੱਤੇ ਖ- ਭੰਡਾਰਿਆਂ ਚੋਂ ਦਸਵੰਧ ਕੱਢਦੇ, ਤਿਲ ਫੁੱਲ, ਦਾਲ ਫੁਲਕਾ, ਲੰਗਰ ਤਿਆਰ ਕਰਕੇ ਤੇ ਸੰਗਤ ਨੂੰ ਛਕਾਵਾਂਗੇ ਜੀ ਇੱਥੇ ਜੋੜਾ ਸਤਰਾ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਇਹ ਤੁਸੀਂ ਕਿੰਨੇ ਕੁ ਚਿਰ ਤੋਂ ਇਹ ਜਿਹੜਾ ਲੰਗਰ ਛਕਾਉਂਦੇ ਹੋ ਮਹਾਰਾਜ?
ਇਹ ਭਾਜੀ ਅਸੀਂ ਦੋ ਹਜ਼ਾਰ ਦਸ ਤੋਂ ਸ਼ੁਰੂ ਕੀਤਾ ਜੀ।
ਅੱਛਾ ਅੱਛਾ, ਬਹੁਤ ਬਹੁਤ ਵਧੀਆ ਹੈ। ਇਹ ਤੇ ਰੱਬ ਨੇ ਤੁਹਾਨੂੰ ਬਹੁਤ ਉਦਮ ਦਿੱਤਾ ਜੀ ਮਹਾਰਾਜ, ਇਹੋ ਜਿਹੀ ਸੇਵਾ ਕਰਨ ਦਾ ਤੁਹਾਨੂੰ ਮੌਕਾ ਮਿਲਿਆ ਤੇ ਇਹ ਕਿਸੇ ਕਿਸੇ ਨੂੰ ਮਿਲਦਾ ਮੌਕਾ ਜੀ ਮਹਾਰਾਜ।
ਹਾਂਜੀ, ਪਿੱਛੇ ਕੈਮਰਾ ਮਾਰੋ ਜੀ।
ਹਾਂਜੀ।
ਸੌ ਪੇਟੀ ਪਾਣੀ ਦਾ ਜੀ ਹੈ।
ਹਾਂਜੀ ਹਾਂਜੀ, ਇਹ ਪੇਟੀਆਂ ਵੇਖੋ ਜੀ ਸੰਗਤ ਜੀ, ਇਹ ਲਿਆ ਕੇ ਰੱਖੀਆਂ ਸੰਗਤ ਜੋਗੀਆਂ ਪੇਟੀਆਂ ਪਾਣੀ ਵਾਲੀਆਂ।
ਪਿੱਛੇ ਵੀ ਨਾਲ ਦੇ ਘਰ ਬੀਬੀਆਂ ਡਈਆਂ ਨੇ ਜੀ।
ਇਹ ਲੰਗਰ ਪ੍ਰਸ਼ਾਦਾ ਵੀ ਤਿਆਰ ਹੋਣ ਡਿਆ।
ਹਾਂਜੀ, ਵੀਹ ਪੱਚੀ ਬੀਬੀਆਂ ਪ੍ਰਸ਼ਾਦਾ ਤਿਆਰ ਕਰਨ ਡਈਆਂ ਨੇ।
ਅੱਛਾ ਜੀ।
ਹਾਂਜੀ, ਜੋ ਕੁਛ ਹੈਗਾ ਗੁਰੂ ਨਾਨਕ ਪਾਤਸ਼ਾਹ ਦਾ, ਸਾਡਾ ਕੁਛ ਨਹੀਂ ਜੀ।
ਹਾਂਜੀ। ਠੀਕ ਹੈ। ਠੀਕ
ਅਸੀਂ ਤਾਂ ਇੱਕ ਨਿਮਾਣੇ ਸੇਵਕ ਹੋ ਕੇ ਸੇਵਾ ਕਰ ਰਹੇ ਹਾਂ ਜੀ।
ਠੀਕ ਹੈ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਇਹ ਬੀਬੀਆਂ ਬੜੇ ਪਿਆਰ ਦੇ ਨਾਲ ਤੇ ਬੜੀ ਸ਼ਰਧਾ ਭਾਵਨਾ ਨਾਲ ਇਹ ਗੁਰੂ ਕਾ ਲੰਗਰ ਤਿਆਰ ਕਰ ਰਹੀਆਂ ਹੈ ਔਰ ਇਹਨਾਂ ਦੀ ਮਿਹਨਤ ਜੋ ਹੈ ਬਹੁਤ ਪਵਿੱਤਰ ਹੈ ਔਰ ਬੜੇ ਪਵਿੱਤਰ ਢੰਗ ਨਾਲ ਇਹ।